ਕਦੇ ਰਾਹੁਲ ਗਾਂਧੀ ਨੂੰ ਉਹ ਪੋਸ਼ਾਕ ਪਹਿਨਾਈ ਜਾਂਦੀ ਹੈ, ਕਦੇ ਅਮਿਤ ਸ਼ਾਹ ਨੂੰ, ਕਦੇ ਭਗਵੰਤ ਮਾਨ ਉਹਨਾਂ ਨੂੰ ਤੇ ਕਦੇ ਰਵਨੀਤ ਬਿੱਟੂ ਨੂੰ। ਸਵਾਲ ਪੈਦਾ ਉੱਥੇ ਹੁੰਦਾ ਪ੍ਰਬੰਧ ਤੇ ਕਿ ਲੱਖਾਂ ਉਹ ਗੁਰਸਿੱਖ ਉੱਥੇ ਦਰਸ਼ਨ ਕਰਨ ਜਾਂਦੇ ਆ ਜਿਹੜੇ ਸਤਿਕਾਰਤ ਨਿਤਨੇਮੀ ਵੀ ਨੇ, ਜਿਨ੍ਹਾਂ ਦੀ ਭਾਵਨਾ ਵੀ ਬਹੁਤ ਹੈ ਗੁਰੂ ਦੇ ਦਰਬਾਰ ਤੇ, ਜਿਹੜੇ ਧੁਰ ਅੰਦਰੋਂ ਗੁਰੂ ਸਿਧਾਂਤ ਨਾਲ ਜੁੜੇ ਹੋਏ ਹੈ, ਉਹਨਾਂ ਨੂੰ ਉੱਥੇ ਇਸ ਤਰ੍ਹਾਂ ਕਦੇ ਵੀ ਮਾਣ ਸਨਮਾਨ ਨਹੀਂ ਦਿੱਤਾ ਜਾਂਦਾ ਜਿਸ ਤਰ੍ਹਾਂ ਦਾ ਬੀਤੇ ਦਿਨਾਂ ਤੋਂ ਅਸੀਂ ਲਗਾਤਾਰ ਫੋਟੋਆਂ ਵੇਖ ਰਹੇ ਹਾਂ। ਤੇ ਉਸ ਗੱਲ ਨਾਲ ਮਨ ਦੇ ਵਿੱਚ ਹਰ ਸਿੱਖ ਦੇ ਵੈਰਾਗ ਹੈ ਕਿ ਜੇ ਸਾਡੇ ਤਖਤਾਂ ਦੇ ਉੱਤੇ ਇਸ ਤਰ੍ਹਾਂ ਦੀਆਂ ਮਰਿਆਦਾ ਸ਼ੁਰੂ ਹੋ ਗਈਆਂ ਕਿ ਉਹ ਲੋਕ ਜਿਨ੍ਹਾਂ ਨੇ ਸਿੱਖੀ ਦਾ ਘਾਣ ਕੀਤਾ ਹੋਵੇ, ਜਿਨ੍ਹਾਂ ਨੇ ਸਿੱਖ ਨੌਜਵਾਨਾਂ ਦਾ ਬਹੁਤ ਵੱਡਾ ਨਸਲਕੁਸ਼ੀ ਕੀਤੀ ਹੋਵੇ ਸਾਡੀ, ਉਹਨਾਂ ਲੋਕਾਂ ਨੂੰ ਇੰਨੇ ਇੰਨੇ ਵੱਡੇ ਮਾਣ ਸਨਮਾਨ ਤੋਂ ਵੀ ਸਿੱਖਾਂ ਦੇ ਤਖਤ ਤੋਂ, ਜਿਹੜੀਆਂ ਸਿੰਘ ਸਾਹਿਬਾਨ ਦੇ ਪਹਿਨਣ ਵਾਲੀਆਂ ਪੋਸ਼ਾਕਾਂ ਉਹਨਾਂ ਨੂੰ ਪਹਿਨਾਈਆਂ ਜਾਂਦੀਆਂ ਹੋਣ, ਦਸਤਾਰਾਂ ਸਜਾਈਆਂ ਜਾਂਦੀਆਂ ਹੋਣ, ਉਹਨਾਂ ਦੇ ਗਲ ਸਰੋਪੇ ਪਾਏ ਜਾਂਦੇ ਹੋਣ। ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਕੌਮ ਦੇ ਪੰਜਵੇਂ ਤਖਤ ਅਬਚਲ ਨਗਰ ਨੰਦੇੜ ਹਜੂਰ ਸਾਹਿਬ ਵਿਖੇ ਬੀਤੇ ਕੁਝ ਦਿਨਾਂ ਤੋਂ ਦੇਖ ਰਹੇ ਹਾਂ ਕਿ ਸਿੱਖ ਵਿਰੋਧੀ ਤਾਕਤਾਂ ਨੂੰ ਬੜਾ ਵੱਡਾ ਮਾਣ ਤੇ ਸਨਮਾਨ ਦਿੱਤਾ ਜਾ ਰਿਹਾ, ਜਿਹਦੇ ਨਾਲ ਸਿੱਖ ਭਾਵਨਾਵਾਂ ਨੂੰ ਬੜੀ ਵੱਡੀ ਠੇਸ ਪਹੁੰਚ ਰਹੀ ਹੈ। ਕਦੇ ਰਾਹੁਲ ਗਾਂਧੀ ਨੂੰ ਉਹ ਪੋਸ਼ਾਕ ਪਹਿਨਾਈ ਜਾਂਦੀ ਹੈ, ਕਦੇ ਅਮਿਤ ਸ਼ਾਹ ਨੂੰ, ਕਦੇ ਭਗਵੰਤ ਮਾਨ ਉਹਨਾਂ ਨੂੰ ਤੇ ਕਦੇ ਰਵਨੀਤ ਬਿੱਟੂ ਨੂੰ। ਸਵਾਲ ਪੈਦਾ ਉੱਥੇ ਹੁੰਦਾ ਪ੍ਰਬੰਧ ਤੇ ਕਿ ਲੱਖਾਂ ਉਹ ਗੁਰਸਿੱਖ ਉੱਥੇ ਦਰਸ਼ਨ ਕਰਨ ਜਾਂਦੇ ਆ ਜਿਹੜੇ ਸਤਿਕਾਰਤ ਨਿਤਨੇਮੀ ਵੀ ਨੇ, ਜਿਨ੍ਹਾਂ ਦੀ ਭਾਵਨਾ ਵੀ ਬਹੁਤ ਹੈ ਗੁਰੂ ਦੇ ਦਰਬਾਰ ਤੇ, ਜਿਹੜੇ ਧੁਰ ਅੰਦਰੋਂ ਗੁਰੂ ਸਿਧਾਂਤ ਨਾਲ ਜੁੜੇ ਹੋਏ ਹੈ, ਉਹਨਾਂ ਨੂੰ ਉੱਥੇ ਇਸ ਤਰ੍ਹਾਂ ਕਦੇ ਵੀ ਮਾਣ ਸਨਮਾਨ ਨਹੀਂ ਦਿੱਤਾ ਜਾਂਦਾ ਜਿਸ ਤਰ੍ਹਾਂ ਦਾ ਬੀਤੇ ਦਿਨਾਂ ਤੋਂ ਅਸੀਂ ਲਗਾਤਾਰ ਫੋਟੋਆਂ ਵੇਖ ਰਹੇ ਹਾਂ। ਤੇ ਉਸ ਗੱਲ ਨਾਲ ਮਨ ਦੇ ਵਿੱਚ ਹਰ ਸਿੱਖ ਦੇ ਵੈਰਾਗ ਹੈ ਕਿ ਜੇ ਸਾਡੇ ਤਖਤਾਂ ਦੇ ਉੱਤੇ ਇਸ ਤਰ੍ਹਾਂ ਦੀਆਂ ਮਰਿਆਦਾ ਸ਼ੁਰੂ ਹੋ ਗਈਆਂ ਕਿ ਉਹ ਲੋਕ ਜਿਨ੍ਹਾਂ ਨੇ ਸਿੱਖੀ ਦਾ ਘਾਣ ਕੀਤਾ ਹੋਵੇ, ਜਿਨ੍ਹਾਂ ਨੇ ਸਿੱਖ ਨੌਜਵਾਨਾਂ ਦਾ ਬਹੁਤ ਵੱਡਾ ਨਸਲਕੁਸ਼ੀ ਕੀਤੀ ਹੋਵੇ ਸਾਡੀ, ਉਹਨਾਂ ਲੋਕਾਂ ਨੂੰ ਇੰਨੇ ਇੰਨੇ ਵੱਡੇ ਮਾਣ ਸਨਮਾਨ ਤੋਂ ਵੀ ਸਿੱਖਾਂ ਦੇ ਤਖਤ ਤੋਂ, ਜਿਹੜੀਆਂ ਸਿੰਘ ਸਾਹਿਬਾਨ ਦੇ ਪਹਿਨਣ ਵਾਲੀਆਂ ਪੋਸ਼ਾਕਾਂ ਉਹਨਾਂ ਨੂੰ ਪਹਿਨਾਈਆਂ ਜਾਂਦੀਆਂ ਹੋਣ, ਦਸਤਾਰਾਂ ਸਜਾਈਆਂ ਜਾਂਦੀਆਂ ਹੋਣ, ਉਹਨਾਂ ਦੇ ਗਲ ਸਰੋਪੇ ਪਾਏ ਜਾਂਦੇ ਹੋਣ। ਸੋ ਇਹ ਬੜੀ ਵੱਡੀ ਚਿੰਤਾ ਦਾ ਵਿਸ਼ਾ ਹੈ। ਇੱਥੋਂ ਸਾਨੂੰ ਸਾਰੀ ਸਿੱਖ ਜਗਤ ਨੂੰ ਇੱਕ ਸਬਕ ਲੈਣ ਦੀ ਵੀ ਵੱਡੀ ਵੱਡੀ ਲੋੜ ਹੈ ਕਿ ਜਿਹੜੀਆਂ ਕੇਂਦਰ ਦੀਆਂ ਸ਼ਕਤੀਆਂ ਸ਼ੁਰੂ ਤੋਂ ਹੀ, ਜਦੋਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਗਰੇਜ਼ਾਂ ਦੇ ਵੇਲੇ ਦੀ ਬਣੀ ਹੈ, ਉਸ ਤੋਂ ਬਾਅਦ ਜਦੋਂ ਦੇਸ਼ ਆਜ਼ਾਦ ਹੋਇਆ, ਦੇਸ਼ ਤੋਂ ਆਜ਼ਾਦ ਹੋਏ ਤੋਂ ਬਾਅਦ ਲਗਾਤਾਰ ਇਹ ਕੋਸ਼ਿਸ਼ਾਂ ਜਾਰੀ ਰਹੀਆਂ ਕਿ ਸਿੱਖਾਂ ਨੂੰ ਜਿੱਥੋਂ ਸ਼ਕਤੀ ਮਿਲਦੀ ਹੈ ਉਹ ਇਹਨਾਂ ਦੇ ਗੁਰਧਾਮ ਨੇ, ਗੁਰ ਸਿਧਾਂਤ ਹੈ, ਤੇ ਕਿਉਂ ਨਾ ਇਹਨਾਂ ਦੀ ਮਰਿਆਦਾ ਨੂੰ ਬਦਲਿਆ ਜਾਵੇ। ਤੇ ਮਰਿਆਦਾ ਤਾਂ ਹੀ ਬਦਲੀ ਜਾ ਸਕਦੀ ਹੈ ਜੇਕਰ ਜਿਹੜੇ ਉਹ ਗੁਰਧਾਮਾਂ ਦੇ ਪ੍ਰਬੰਧ ਨੇ, ਜਿੱਥੇ ਸਿੱਖਾਂ ਦੀ ਸ਼ਰਧਾ ਹੈ, ਨਿਸ਼ਚਾ ਹੈ, ਉਹਨਾਂ ਨੂੰ ਸਰਕਾਰਾਂ ਆਪਣੇ ਹੱਥ 'ਚ ਲੈ ਲੈਣ। ਤੇ ਬੜੇ ਚਿਰ ਦੀਆਂ ਕੋਸ਼ਿਸ਼ਾਂ ਸੀ। ਜਿਹੜਾ ਸਾਡਾ ਤਖਤ ਪਟਨਾ ਸਾਹਿਬ ਹੈ, ਉਹ ਵੀ ਸਰਕਾਰੀ ਤੌਰ ਦੇ ਹੱਥਾਂ 'ਚ ਹੈ। ਤਖਤ ਨੰਦੇੜ ਸਾਹਿਬ ਵੀ ਸਾਡਾ ਸਰਕਾਰੀ ਹੱਥਾਂ 'ਚ ਹੈ। ਇਸੇ ਤਰ੍ਹਾਂ ਹੀ ਅੱਜ ਕੱਲ੍ਹ ਦਿੱਲੀ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹ ਵੀ ਪੂਰਨ ਤੌਰ ਤੇ ਕੇਂਦਰ ਸਰਕਾਰ ਦੇ ਹੱਥ 'ਚ ਆ ਚੁੱਕੀ ਹੈ। ਤੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਜਿਹੜੀ ਨਵੀਂ ਬਣੀ ਹੈ, ਉਹ ਵੀ ਸਾਰਿਆਂ ਨੂੰ ਸ਼ਰੇਆਮ ਪਤਾ, ਜਿਹੜੇ ਬੁੱਧੀਜੀਵੀ, ਜਿਹੜੇ ਚੰਗੇ ਸਿਆਣੇ ਸੋਚ ਰੱਖਣ ਵਾਲੇ ਲੋਕ ਨੇ, ਕਿ ਉਹ ਵੀ ਉਹਨਾਂ ਦੇ ਸਰਕਾਰ ਦੇ ਹੱਥ 'ਚ ਆ ਚੁੱਕੀ ਹੈ। ਜਿਹੜਾ ਕਿ ਸੰਗਤਾਂ ਦੁਆਰਾ ਚੁਣੇ ਜਾਂਦੇ ਮੈਂਬਰ ਜਾਂ ਸੰਗਤਾਂ ਦੁਆਰਾ ਚੁਣੇ ਜਾਣੇ ਪ੍ਰਬੰਧਕ ਜਿਹੜੇ ਹੈ, ਉਹ ਉੱਥੇ ਨਹੀਂ, ਉੱਥੇ ਸਰਕਾਰੀ ਤੌਰ ਤੇ ਹੁਣ ਚੋਣ ਹੋ ਰਹੀ ਹੈ। ਸੋ ਇਹ ਬੜੀ ਅਫਸੋਸਨਾਕ ਸਥਿਤੀ ਹੈ। ਰਹਿ ਗਿਆ ਇਕੱਲਾ ਪੰਜਾਬ, ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਤਿਹਾਸਕ ਸਥਾਨਾਂ ਤੇ ਸੇਵਾ ਕਰਵਾ ਰਹੀ ਹੈ, ਸੇਵਾ ਪ੍ਰਬੰਧ ਚਲਾ ਰਹੀ ਹੈ। ਹੁਣ ਵੱਡੀ ਨਿਗਾਹ ਜਿਹੜੀ ਹੈ ਸਰਕਾਰਾਂ ਦੀ ਇਹਦੇ ਤੇ ਲੱਗੀ ਹੋਈ ਹੈ। ਬੜੇ ਵੱਖੋ ਵੱਖ ਤਰੀਕੇ ਦੇ ਧੜੇ ਖੜਾ ਖੜੇ ਕੀਤੇ ਜਾ ਰਹੇ ਹੈ, ਵੱਖੋ ਵੱਖ ਤਰੀਕਿਆਂ ਦੇ ਜਿਹੜੇ ਪੰਥਕ ਆਗੂ ਬਣਾਏ ਜਾ ਰਹੇ ਹੈ, ਵੱਖ-ਵੱਖ ਤਰੀਕੇ ਦੀਆਂ ਜਥੇਬੰਦੀਆਂ ਬਣਾਈਆਂ ਜਾ ਰਹੀਆਂ ਨੇ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹ ਜਿਹੜਾ ਪ੍ਰਬੰਧ ਵੀ ਹੈ ਉਹ ਵੀ ਸਰਕਾਰਾਂ ਦੇ ਹੱਥ 'ਚ ਆ ਜਾਵੇ। ਇੱਥੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਇਹਦਾ ਬੋਰਡ ਬਣਾਇਆ ਜਾਵੇ, ਤਾਂ ਜੋ ਇੱਥੇ ਵੀ ਜਿਹੜੇ ਗੁਰਧਾਮ ਨੇ, ਜਿਹੜੀ ਸੁਚੱਜੀ ਮਰਿਆਦਾ ਹੈ, ਇਹਨੂੰ ਭੰਗ ਕੀਤਾ ਜਾਵੇ, ਇਹਨੂੰ ਤਾਰ-ਤਾਰ ਕੀਤਾ ਜਾਵੇ। ਆਪ ਦੇ ਤਰੀਕੇ ਦੇ ਨਾਲ ਜਿਹੜੀ ਇੱਥੇ ਮਰਿਆਦਾ, ਆਪ ਦੇ ਤਰੀਕੇ ਦਾ ਜਿਹੜਾ ਮਾਣ ਸਤਿਕਾਰ ਹੈ, ਉਹ ਇੱਥੇ ਜਿਹੜੇ ਲੋਕਾਂ ਨੂੰ ਦਿੱਤਾ ਜਾਵੇ। ਸੋ ਅਫਸੋਸ ਇਸ ਗੱਲ ਦਾ ਹੈ ਕਿ ਅਸੀਂ ਬਹੁਤ ਸਾਰੇ ਭੁੱਲੜਹਾਰੇ ਜਿਹੜੇ ਸਿੱਖ ਹਾਂ, ਉਹ ਇਹਨਾਂ ਏਜੰਸੀਆਂ ਦੇ, ਇਹਨਾਂ ਤਾਕਤਾਂ ਦੇ ਅੜਿੱਕੇ ਚੜ੍ਹ ਚੁੱਕੇ ਹਾਂ। ਸਾਡੀ ਮਾਨਸਿਕ ਜਿਹੜੀ ਸਥਿਤੀ ਹੈ ਉਹ ਥੱਲੇ ਆ ਚੁੱਕੀ, ਕਿਉਂਕਿ ਅਸੀਂ ਹਰ ਗੱਲ ਰਾਜਨੀਤੀ ਨਾਲ ਜੋੜ ਕੇ ਵੇਖ ਰਹੇ ਹਾਂ। ਧਾਰਮਿਕ ਵਿਸ਼ੇ ਵਾਲੇ ਪਾਸੇ ਅਸੀਂ ਆ ਨਹੀਂ ਰਹੇ ਕਿ ਸਾਨੂੰ ਧਾਰਮਿਕ ਪੱਖ ਤੋਂ ਕਿੱਧਰੋਂ ਕਮਜ਼ੋਰੀ ਮਿਲ ਰਹੀ ਹੈ। ਅਸੀਂ ਹਰ ਗੱਲ ਸੋਚਦੇ ਹਾਂ, ਜਿਹੜਾ ਕਿਸੇ ਪਾਰਟੀ ਨਾਲ ਜੁੜਿਆ, ਵੀ ਮੈਂ ਉਸ ਪਾਰਟੀ ਦੀ ਗੱਲ ਕਰਨੀ ਹੈ, ਮੈਂ ਦੂਜੇ ਬੰਨੇ ਧਰਮ ਦੀ ਗੱਲ ਨਹੀਂ ਕਰਨੀ, ਤੇ ਨਾ ਕੋਈ ਮੇਰੀ ਪਾਰਟੀ ਨੂੰ ਮਾੜਾ ਹੀ ਕਵੇ, ਕਿਉਂਕਿ ਇਹ ਗੱਲ ਤਾਂ ਲੋਹੇ ਦੀ ਲਕੀਰ ਹੈ। ਬਹੁਤ ਸਾਰੇ ਲੋਕਾਂ ਨੂੰ ਇਹ ਵੀ ਨਹੀਂ ਸ਼ਾਇਦ ਪਤਾ ਹੁੰਦਾ, ਉਹ ਕਈ ਵਾਰ ਅਚਨਚੇਤ ਇਹ ਗੱਲਾਂ ਕਰ ਜਾਂਦੇ ਨੇ ਕਿ ਜਿਹੜਾ ਅਕਾਲੀ ਦਲ ਹੈ ਜੀ, ਉਹ ਹੀ ਇਕੱਲਾ ਸ਼੍ਰੋਮਣੀ ਕਮੇਟੀ ਦੇ ਵਿੱਚ ਕਿਉਂ ਹੈ। ਇਸ ਗੱਲ ਦਾ ਮੈਂ ਥੋੜ੍ਹਾ ਜਿਹਾ ਸੰਖੇਪ 'ਚ ਦੱਸ ਦਿਆਂ।
ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਸ਼੍ਰੋਮਣੀ ਕਮੇਟੀ ਚੋਂ ਪੈਦਾ ਹੋਇਆ ਹੈ। ਬਸ ਇਹ ਗੱਲ ਸਮਝ ਲਓ, ਜਿਹੜੀ ਕਿਸੇ ਦੀ ਚੀਜ਼ ਗਾਂਹ ਪੈਦਾ ਹੋਈ ਹੁੰਦੀ ਹੈ ਉਹਦਾ ਅਧਿਕਾਰ ਹੁੰਦਾ ਹੈ। ਵੈਸੇ ਸਾਰੇ ਸਿੱਖਾਂ ਦਾ ਅਧਿਕਾਰ ਹੈ, ਬਹੁਤ ਸਾਰੀਆਂ ਸਿੱਖ ਜਥੇਬੰਦੀਆਂ ਇਲੈਕਸ਼ਨ ਲੜਦੀਆਂ ਨੇ, ਕਿਸੇ ਦੇ ਮੈਂਬਰ ਘੱਟ ਬਣ ਗਏ, ਕਿਸੇ ਦੇ ਵੱਧ ਬਣ ਗਏ, ਜਿਹਦੇ ਵੱਧ ਬਣ ਜਾਂਦੇ ਉਹ ਪ੍ਰਬੰਧ ਨੂੰ ਉਹਦੀ ਐਗਜ਼ੈਕਟਿਵ ਬਾਡੀ ਬਣ ਜਾਂਦੀ, ਉਹ ਪ੍ਰਬੰਧ ਨੂੰ ਚਲਾਈ ਰੱਖਦਾ, ਜਿਹਦੇ ਥੋੜ੍ਹੇ ਹੁੰਦੇ ਆ ਉਹ ਚਲੋ ਆਪਦਾ ਉਹ ਵੀ ਉੱਥੇ ਨਾਲ ਸੇਵਾ ਨਿਭਾਈ ਜਾਂਦਾ। ਮਤਲਬ ਹੈ ਤੁਹਾਡੇ ਸਿੱਖਾਂ ਕੋਲ ਹੀ ਸੇਵਾ ਹੈ, ਨਿਰੋਲ ਸਿੱਖ ਪੰਥ ਦੀ ਸੇਵਾ। ਪਰ ਜਿਸ ਦਿਨ ਅਸੀਂ ਗਲਤੀਆਂ ਕਰ ਬੈਠੇ, ਅਸੀਂ ਇਹਨੂੰ ਆਪਣੇ ਹੱਥੋਂ ਗਵਾ ਲਿਆ। ਆਹ ਜਿਹੜਾ ਹਾਲਾਤ ਹੁਣ ਹਜ਼ੂਰ ਸਾਹਿਬ ਵਾਲਾ ਆਪਾਂ ਵੇਖ ਰਹੇ ਹਾਂ, ਆਹ ਹਾਲਾਤ ਤੇ ਆਪਾਂ ਪਛਤਾਵਾ ਕਰ ਰਹੇ ਹਾਂ ਵੀ ਇਹ ਕੀ ਬਣ ਰਿਹਾ ਸਾਡੇ ਨਾਲ, ਇਹ ਕਿਉਂ ਇਹਨਾਂ ਲੋਕਾਂ ਨੂੰ ਇੰਨਾ ਵੱਡਾ ਮਾਣ ਸਨਮਾਨ ਮਿਲ ਰਿਹਾ, ਕਿਸੇ ਦੀ ਕੋਈ ਰਹਿਤ ਨਹੀਂ ਵੇਖੀ ਜਾ ਰਹੀ, ਕਿਸੇ ਦੀ ਕੋਈ ਰਹਿਣੀ ਸਹਿਣੀ ਨਹੀਂ ਵੇਖੀ ਜਾ ਰਹੀ। ਜਿਹੜਾ ਉੱਥੇ ਜਾਂਦਾ ਕੋਈ ਤਾਕਤਵਰ ਹੈ, ਉਹਨੂੰ ਉੱਥੋਂ ਦਾ ਜਿਹੜਾ ਪ੍ਰਬੰਧ ਹੈ ਉਹ ਉਹਨੂੰ ਉਹੋ ਜਿਹਾ ਸਿੰਘ ਸਾਹਿਬਾਨ ਵਰਗੀਆਂ ਪੋਸ਼ਾਕਾਂ ਪਵਾ ਕੇ ਵੱਡਾ ਮਾਣ ਸਨਮਾਨ ਦੇ ਰਹੇ। ਜਾ ਕੇ ਹੋਰ ਵੀ ਸਾਡੇ ਪੰਥ ਦੇ ਬੁੱਧੀਜੀਵੀ, ਸਾਡੇ ਪੰਥ ਦੇ ਉਹ ਜਿਨ੍ਹਾਂ ਨੇ ਜਜ਼ਬੇ ਰੱਖੇ, ਕੁਰਬਾਨੀਆਂ ਕੀਤੀਆਂ, ਉਹ ਲੋਕ ਜਾਂਦੇ ਆ ਤਾਂ ਉਹਨਾਂ ਨੂੰ ਕੋਈ ਪੁੱਛਦਾ ਨਹੀਂ ਉੱਥੇ, ਉਹ ਸਿਰਫ ਆਪਦੇ ਗੁਰੂ ਨੂੰ ਨਤਮਸਤਕ ਹੋ ਕੇ ਵਾਪਸ ਆ ਜਾਂਦੇ। ਉਹਨਾਂ ਨੂੰ ਕਦੇ ਇਹੋ ਜਿਹਾ ਮਾਣ ਸਤਿਕਾਰ ਨਹੀਂ ਮਿਲਿਆ, ਕਦੇ ਅਮਿਤ ਸ਼ਾਹ, ਕਦੇ ਰਾਹੁਲ ਗਾਂਧੀ, ਕਦੇ ਭਗਵੰਤ ਮਾਨ, ਕਦੇ ਰਵਨੀਤ ਬਿੱਟੂ ਤੇ ਹੋਰ ਵੀ ਕਈਆਂ ਨੂੰ ਮਿਲਦਾ ਹੋਵੇਗਾ। ਇਹ ਗੱਲ ਇੱਕ ਚਿੰਤਾ ਦਾ ਵਿਸ਼ਾ ਹੈ। ਸੋ ਸਾਰੇ ਹੀ ਸਿੱਖ ਪੰਥ ਨੂੰ ਬੇਨਤੀ ਕਰਦੇ ਹਾਂ, ਆਪਣੇ ਰਾਜਨੀਤਿਕ ਗਿਲੇ ਸ਼ਿਕਵੇ ਜਿੱਥੇ ਮਰਜ਼ੀ ਰੱਖੋ, ਪਰ ਇਹ ਗੱਲ ਯਾਦ ਰੱਖਿਓ, ਆਪਦੀ ਸੰਸਥਾ ਨੂੰ ਕਮਜ਼ੋਰ ਨਾ ਹੋਣ ਦਿਓ। ਜਿਸ ਦਿਨ ਅਸੀਂ ਆਪਦੀਆਂ ਸੰਸਥਾਵਾਂ ਨੂੰ ਇਸ ਤਰ੍ਹਾਂ ਕਮਜ਼ੋਰ ਕਰ ਲਿਆ, ਇਸ ਤਰ੍ਹਾਂ ਦਾ ਸਰਕਾਰੀ ਕਬਜ਼ਾ ਹੋ ਗਿਆ, ਉਧਰ ਮਿੱਤਰੋ ਬਹੁਤ ਬੁਰੀ ਹਾਲਤ ਹੋਵੇਗੀ। ਇੱਥੇ ਸਰਕਾਰੀ ਪੱਧਰ ਦੀ ਮਰਿਆਦਾ ਜਿਹੜੀ ਆ ਸਾਡੇ ਗੁਰੂ ਘਰਾਂ 'ਚ, ਸਾਡੇ ਤਖਤਾਂ ਤੇ ਚੱਲੇਗੀ। ਤੁਹਾਨੂੰ ਕਿਸੇ ਨੇ ਮੁੜ ਕੇ ਪੁੱਛਣਾ ਨਾ, ਅਸੀਂ ਮੁੜ ਕੇ ਅੱਖਾਂ 'ਚ ਘਸੁੰਨ ਦੇ ਕੇ ਰੋਣਾ। ਆਹ ਜਿਹੜੀ ਸਾਰੀ ਸਥਿਤੀ ਹੈ ਹਜ਼ੂਰ ਸਾਹਿਬ ਵਾਲੀ ਵੇਖ ਲਓ, ਕਿੰਨਿਆਂ ਦੇ ਮਨ ਨੂੰ ਠੇਸ ਪਹੁੰਚੀ, ਅਸੀਂ ਕੀ ਕੀ ਲਿਖ ਕੇ ਪੋਸਟਾਂ ਪਾ ਰਹੇ ਹਾਂ, ਪਰ ਇਹ ਅਫਸੋਸ ਕਿ ਇਹ ਸਾਡੇ ਹੱਥੋਂ ਇਹ ਗਈ ਕਿਉਂ ਮਰਿਆਦਾ। ਇਹ ਹੁਣ ਤੁਸੀਂ ਖਿਆਲ ਰੱਖ ਲਿਓ ਕਿ ਆਉਣ ਵਾਲਾ ਸਮਾਂ ਜਿਹੜਾ ਹੈ ਉਹ ਨਿਸ਼ਾਨਾ ਉਹਨਾਂ ਦਾ ਪੰਜਾਬ ਹੈ। ਪੰਜਾਬ ਦੇ ਗੁਰਦੁਆਰਾ ਸਾਹਿਬਾਨ ਨੂੰ ਉਹਨਾਂ ਨੇ ਹੁਣ ਆਪਦੇ ਕਬਜ਼ੇ 'ਚ ਲੈ ਕੇ, ਤਖਤ ਸਾਹਿਬਾਨਾਂ ਨੂੰ ਕਬਜ਼ੇ 'ਚ ਲੈ ਕੇ ਇਹੋ ਜਿਹੀਆਂ ਮਰਿਆਦਾ, ਆਪਦੀ ਮਨਮਰਜ਼ੀ ਦਾ ਕੰਮ ਜਿਹੜਾ ਉਹ ਚਲਾਉਣਾ ਹੈ, ਤਾਂ ਜੋ ਸਿੱਖ ਪੰਥ ਦੀ ਜਿਹੜੀ ਸ਼ਕਤੀ ਹੈ ਉਹਨੂੰ ਖੇਰੂ ਖੇਰੂ ਕੀਤਾ ਜਾ ਸਕੇ। ਆਸ ਕਰਦਾ ਕਿ ਅਸੀਂ ਸਿਆਸੀ ਲੜਾਈ ਜਿਵੇਂ ਮਰਜ਼ੀ ਆਪਸ ਵਿੱਚ ਲੜੀ ਜਾਈਏ, ਜਿੱਥੇ ਮਰਜ਼ੀ ਤੁਰੇ ਫਿਰੀਏ, ਪਰ ਆਪਦੀ ਪੰਥ ਦੀ ਜਿਹੜੀ ਇਹ ਜਮਾਤ ਹੈ ਇਹਨੂੰ ਕਦੇ ਕਮਜ਼ੋਰ ਨਹੀਂ ਹੋਣ ਦਿਆਂਗੇ, ਇਹਨੂੰ ਆਪਦੀ ਸ਼ਕਤੀ ਨੂੰ ਬਣਾ ਕੇ ਰੱਖਾਂਗੇ। ਹਾਂ, ਮੰਨਦੇ ਹਾਂ ਕਿ ਜਦੋਂ ਕੋਈ ਵੀ ਬੰਦਾ ਕਿਸੇ ਅਦਾਰੇ ਅਦਾਰੇ 'ਚ ਕੰਮ ਕਰਦਾ, ਕਿਤੇ ਵੀ ਉਹ ਜਿਹੜਾ ਪ੍ਰਬੰਧ ਚਲਾਉਣ ਵਾਲਾ, ਉਹਨਾਂ 'ਚੋਂ ਗਲਤੀਆਂ ਹੁੰਦੀਆਂ ਨੇ, ਸੁਭਾਵਿਕ ਗੱਲ ਹੈ, ਮਨੁੱਖੀ ਸਰੀਰ ਹੈ, ਗਲਤੀਆਂ ਦਾ ਪੁਤਲਾ ਹੈ, ਗਲਤੀਆਂ ਹੁੰਦੀਆਂ ਨੇ। ਪਰ ਅਸੀਂ ਪਹਿਲੋਂ ਆਪਣੀ ਗੁਰਮਰਿਆਦਾ ਨੂੰ ਵੇਖਣਾ ਵੀ ਸਾਡੀ ਗੁਰਮਰਿਆਦਾ ਬਹਾਲ ਹੈ। ਗਲਤੀਆਂ ਛੋਟੀਆਂ ਮੋਟੀਆਂ ਚੱਲਦੀਆਂ ਰਹਿੰਦੀਆਂ ਨੇ, ਇਹ ਜੇ ਕੋਈ ਹੋਰ ਵੀ ਆਵੇਗਾ ਉਹਦੇ ਕੋਲੋਂ ਵੀ ਚੱਲਦੀਆਂ ਰਹਿਣੀਆਂ ਨੇ। ਹਾਂਜੀ, ਤੁਸੀਂ ਵੇਖੇਗਾ ਪੰਜਾਬ ਸਰਕਾਰ ਪਹਿਲਾਂ ਜਦੋਂ ਅਕਾਲੀ ਦਲ ਵੇਲੇ ਬੇਅਦਬੀ ਹੋਈ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਤੇ ਕਿੱਡਾ ਵੱਡਾ ਰੌਲਾ ਪਿਆ ਸੀ, ਹਾਏ ਬੇਅਦਬੀਆਂ, ਹਾਏ ਬੇਅਦਬੀਆਂ, ਹਾਏ ਬੇਅਦਬੀਆਂ। ਪਿੱਛੋਂ ਕਾਂਗਰਸ ਸਰਕਾਰ ਆਈ, ਉਹਦੇ ਵਿੱਚ ਵੀ ਬੇਅਦਬੀਆਂ ਹੋਈਆਂ। ਹੁਣ ਆਹ ਝਾੜੂ ਵਾਲੀ ਸਰਕਾਰ ਚੱਲ ਰਹੀ ਪਈ ਹੈ, ਇਹਦੇ ਵਿੱਚ ਵੀ ਬੇਅਦਬੀਆਂ ਹੋਈ ਜਾਂਦੀਆਂ। ਜਿਨ੍ਹਾਂ ਨੇ ਇਸ ਗੱਲ ਦਾ ਹਰਾਮ ਖਾ ਲਿਆ ਕਿ ਅਸੀਂ ਗੁਰੂ ਸਾਹਿਬ ਜੀ ਦਾ ਸਤਿਕਾਰ ਘਟਾਉਣਾ ਹੈ, ਉਹ ਸਰਕਾਰਾਂ ਨੂੰ ਨਹੀਂ ਵੇਂਹਦੇ, ਜਾਂ ਸਰਕਾਰਾਂ ਦੀ ਲਾਪਰਵਾਹੀ ਹੈ, ਜਾਂ ਉੱਥੇ ਕੋਈ ਚੰਗੇ ਤਰੀਕੇ ਦਾ ਸਾਡਾ ਗੌਰ ਨਹੀਂ ਹੋ ਰਿਹਾ। ਜਿਵੇਂ ਕੱਲ੍ਹ ਵੇਖਿਆ ਗਿਆ ਆਲਮਗੀਰ, ਪਤਾ ਲੱਗਾ ਗੁਰਦੁਆਰਾ ਸਾਹਿਬ 'ਚ ਦਾਲ ਵਰਤਾਉਂਦਿਆਂ ਕਿਸੇ ਨੇ ਮੀਟ ਦਾ ਡੋਲੂ ਲਿਆ ਕੇ ਵਿੱਚ ਪਾਤਾ। ਕਿੱਡੀ ਸ਼ਰਮਨਾਕ ਗੱਲ ਹੈ। ਉਹ ਸਿਰਫ ਸਾਡੀਆਂ ਭਾਵਨਾਵਾਂ ਨੂੰ ਭੜਕਾਇਆ ਜਾ ਰਿਹਾ, ਕਿਤੇ ਫਿਲਮਾਂ ਬਣਾਈਆਂ ਜਾ ਰਹੀਆਂ ਨੇ। ਬੜੇ ਸੁਚੇਤ ਹੋ ਕੇ ਲੰਮੀ ਸੋਚ ਰੱਖ ਕੇ ਅਸੀਂ ਚੱਲੀਏ। ਅਸੀਂ ਇਕੱਲਾ ਸੋਸ਼ਲ ਮੀਡੀਆ ਤੇ ਇੱਕ ਦੂਜੇ ਦੇ ਖਿਲਾਫ ਟਿੱਪਣੀਆਂ ਕਰਕੇ ਨਾ ਵੇਲਾ ਗੁਜ਼ਾਰੀਏ। ਇਹ ਬੜਾ ਵੱਡਾ ਵਕਤ ਜਿਹੜਾ ਦੌਰ ਨਾਜ਼ੁਕ ਹੈ, ਇਸ ਗੱਲ ਨੂੰ ਸਾਰੇ ਸਮਝ ਲਈਏ। ਬਹੁਤ ਬਹੁਤ ਧੰਨਵਾਦ ਜੀ।